ਮੰਮੀ, ਜੇ ਮੈਂ ਤੁਹਾਨੂੰ ਇੱਕ ਸਲਾਹ ਦਵਾਂ ਤੇ ਬੜੀ ਵਧੀਆ ਵੈਸੇ ਸਲਾਹ। ਇਹਨੇ ਹੁਣ ਇੱਥੇ ਕੀ ਕਰਨਾ ਵਾ? ਨਿਆਣਾ ਤੇ ਇਹਦੇ ਘਰ ਹੋਣਾ ਨਹੀਂ ਆ। ਰੱਬ ਨਾ ਕਰੇ ਕੱਲ ਨੂੰ ਮਹਾਰਾਜ ਨੇ ਕਿਤੇ ਸਾਡੀ ਸੁਣ ਲਈ ਤੇ ਇਹਨੂੰ ਇੱਥੇ ਰੱਖ ਕੇ ਕੀ ਕਰਨਾ? ਇਹਨੇ ਤੇ ਮੇਰੇ ਮੱਥੇ ਲੱਗਣਾ ਵਾ ਨਾ। ਮੈਂ ਇਹ ਕੰਮ ਹੋਣ ਨਹੀਂ ਦੇਣਾ। ਚੁੱਪ ਕਰਕੇ ਨਾ ਇਹਦਾ ਬੋਰੀ ਬਿਸਤਰਾ ਬੰਨੋ ਤੇ ਇਹਨੂੰ ਕੱਢੋ ਬਾਹਰ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮੈਨੂੰ ਗੱਲ ਤੇ ਦੱਸੋ, ਗੱਲ ਹੋਈ ਕੀ ਆ?
ਤੈਨੂੰ ਮੈਂ ਕਹਿਣ ਡਈ ਆ ਵੀ ਚੁੱਪ ਕਰ ਜਾ, ਜ਼ਬਾਨ ਨਾ ਚਲਾ ਗਾੜੀ ਮੇਰੇ।
ਮੰਮੀ, ਕੀ ਗੱਲ ਹੋ ਗਈ ਹੁਣ?
ਉਹ ਹੋਣਾ ਕੀ ਆ, ਭਰਾ ਘਰੋਂ ਕੱਢ ਦੇਣ ਲੱਗੇ ਈ ਉਹਨੂੰ।
ਮੰਮੀ, ਤੁਹਾਡੇ ਦਿਮਾਗ ਨੂੰ ਹੋ ਕੀ ਗਿਆ ਵਾ?
ਵੇ ਮੇਰਾ ਦਿਮਾਗ ਠੀਕ ਠਾਕ ਵਾ, ਕੁਛ ਨਹੀਂ ਹੋਇਆ ਮੇਰੇ ਦਿਮਾਗ ਨੂੰ। ਦਿਮਾਗ ਨੂੰ
ਤੇ ਉੱਤੇ ਬੀਤਣ ਕੀ ਡਈ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ?
ਜਿੱਦਾਂ ਰੁਪਿੰਦਰ ਨਾਲ ਹੋਇਆ ਵਾ, ਜੇ ਕਿਤੇ ਮੇਰੇ ਨਾਲ ਹੋਵੇ। ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ। ਮੈਂ ਸੋਚਣ ਡਈ ਸੀ, ਮੰਮੀ ਨੇ ਮੈਨੂੰ ਦੱਸਿਆ ਨਹੀਂ ਆ ਕਿ ਕੀ ਗੱਲਬਾਤ ਹੋਈ ਸੀ। ਸੁਣਿਆ ਤਾਂ ਚਲੋ ਮੈਂ ਹੈਗਾ ਵਾ, ਉਹ ਆਪਣੀ ਜਗ੍ਹਾ ਵਾ। ਇਦਾਂ ਕਰਦੀ ਆ, ਮੰਮੀ ਮੈਨੂੰ ਲੱਗਦਾ ਬਾਹਰ ਹੀ ਆ, ਬਾਹਰ ਹੀ ਜਾਂਦੀ ਆ, ਨਾਲੇ ਪੁੱਛ ਕੇ ਆਉਣੀ ਮੰਮੀ ਨੂੰ। ਮੰਮੀ, ਬਾਹਰ ਬੈਠੇ ਕੀ ਸੋਚਣ ਡੇ?
ਸੋਚਣਾ ਪੁੱਤ ਕੀ ਆ, ਇਹੋ ਘਰ ਦੀਆਂ ਸੋਚਾਂ ਸੋਚਣ ਡਈ ਆ ਵੀ ਕੀ ਬਣਨਾ ਘਰ ਦਾ।
ਮੰਮੀ, ਨਾਲੇ ਕੀ ਗੱਲ ਹੋਈ? ਦੱਸਿਆ ਨੀ ਤੁਸੀਂ ਮੈਨੂੰ।
ਪੁੱਤ, ਤੈਨੂੰ ਮੈਂ ਦੱਸਣਾ ਕੀ ਸੀ, ਲਵਲੀ ਆਣ ਕੇ ਦੱਸਣ ਡਿਆ ਸੀਗਾ ਕਿ ਰੁਪਿੰਦਰ ਹੁਣ ਨਾ ਕਦੀ ਵੀ ਮਾਂ ਨਹੀਂ ਬਣ ਸਕਦੀ।
ਮਾਂ ਨਹੀਂ ਬਣ ਸਕਦੀ?
ਹਾਂ, ਉਹ ਸੁਣ ਕੇ ਮੈਨੂੰ ਝਟਕਾ ਜਿਹਾ ਲੱਗ ਗਿਆ।
ਮੰਮੀ, ਆਹ ਤੇ ਬੜਾ ਵੱਡਾ ਕੰਮ ਹੋ ਗਿਆ ਵਾ। ਹੁਣ ਕੀ ਕਰਾਂਗੇ ਆਪਾਂ?
ਕਰਨਾ ਕੀ ਆ ਪੁੱਤ, ਸਮਝ ਨਹੀਂ ਲੱਗੀ ਕਿ ਕੀ ਬਣਿਆ ਵਾ।
ਮੰਮੀ, ਇਹਨੇ ਵੀ ਬੜੀ ਅੱਤ ਚੁੱਕੀ ਸੀ, ਟਿਕਦੀ ਇਹ ਵੀ ਨਹੀਂ ਸੀ। ਦੱਸ, ਅੰਨੀ ਆ ਤੂੰ? ਤੈਨੂੰ ਨਹੀਂ ਦਿਖਦਾ ਪਾਣੀ ਡੁੱਲਾ ਵਾ ਥੱਲੇ?
ਕੀ ਪਤਾ, ਵੇਖਿਆ ਹੀ ਨਹੀਂ, ਅੱਖਾਂ ਮੀਟੀਆਂ ਤੇ ਇਦਾਂ ਹੀ ਤੁਰੀ ਆਈ ਆ।
ਲੜਾਈ ਨੂੰ ਬੜੀ ਛੇਤੀ ਆਵਾਜ਼ਾਂ ਮਾਰਦੀ ਆ, ਸੰਦੀਪ ਨੇ ਆਹ ਕਰਤਾ ਵਾ, ਫਲਾਣੇ ਨੇ ਆਹ ਕਰਤਾ ਵਾ।
ਹੈ ਤੇ ਤੇਰੀ ਗੱਲ ਪੁੱਤ ਠੀਕ ਵਾ, ਪਰ ਮੈਨੂੰ ਹੁਣ ਨੀ ਸਮਝ ਲੱਗਣ ਡਈ ਗਾੜੀ ਵੀ ਕੀ ਕਰਨਾ ਵਾ।
ਮੰਮੀ, ਜੇ ਮੈਂ ਤੁਹਾਨੂੰ ਇੱਕ ਸਲਾਹ ਦਵਾਂ ਤੇ ਬੜੀ ਵਧੀਆ ਵੈਸੇ ਸਲਾਹ। ਇਹਨੇ ਹੁਣ ਇੱਥੇ ਕੀ ਕਰਨਾ ਵਾ? ਨਿਆਣਾ ਤੇ ਇਹਦੇ ਘਰ ਹੋਣਾ ਨਹੀਂ ਆ। ਰੱਬ ਨਾ ਕਰੇ ਕੱਲ ਨੂੰ ਮਹਾਰਾਜ ਨੇ ਕਿਤੇ ਸਾਡੀ ਸੁਣ ਲਈ ਤੇ ਇਹਨੂੰ ਇੱਥੇ ਰੱਖ ਕੇ ਕੀ ਕਰਨਾ? ਇਹਨੇ ਤੇ ਮੇਰੇ ਮੱਥੇ ਲੱਗਣਾ ਵਾ ਨਾ। ਮੈਂ ਇਹ ਕੰਮ ਹੋਣ ਨਹੀਂ ਦੇਣਾ। ਚੁੱਪ ਕਰਕੇ ਨਾ ਇਹਦਾ ਬੋਰੀ ਬਿਸਤਰਾ ਬੰਨੋ ਤੇ ਇਹਨੂੰ ਕੱਢੋ ਬਾਹਰ।
ਗੱਲ ਤੇ ਸੰਦੀਪ ਤੇਰੀ ਵੀ ਠੀਕ ਵਾ। ਕੱਲ ਨੂੰ ਮਹਾਰਾਜ ਕਰੇ, ਚੱਲ ਮੈਂ ਤੇ ਇਹ ਗੱਲ ਕਹਿਨੀ ਆ, ਜੇ ਇਹਦੇ ਨਹੀਂ ਹੋਇਆ, ਮਹਾਰਾਜ ਤੇਰੀ ਝੋਲੀ ਭਰੇ ਤੇ ਦਿਨ ਰਾਤ ਇਹਨੇ ਨਾ ਤੇਰੇ ਮੱਥੇ ਤੇ ਲੱਗਣਾ ਹੀ ਆ। ਇਹ ਗੱਲ ਨਾ ਸਿਆਣੇ ਸੱਚ ਹੀ ਕਹਿੰਦੇ ਹੁੰਦੇ ਆ ਕਿ ਕਿਤੇ ਨਾ ਕਿਤੇ ਨਾ ਅਸਰ ਪੈ ਹੀ ਜਾਂਦਾ ਹੁੰਦਾ ਵਾ। ਆਹ ਤੂੰ ਸਿਆਣੀ ਗੱਲ ਕੀਤੀ ਆ, ਪਰ ਇੱਕ ਗੱਲ ਵਾ, ਲਵਲੀ ਉਹਨੂੰ ਜਾਣ ਦਊਗਾ?
ਮੰਮੀ, ਲਵਲੀ ਨੇ ਵੀ ਨਾ ਹੁਣ ਉਹਦੇ ਖਿਲਾਫ ਹੋਣਾ, ਵੇਖ ਲਿਓ। ਜਦੋਂ ਉਹਦੇ ਘਰ ਧੀ ਪੁੱਤ ਨਹੀਂ ਹੋਣਾ ਤੇ ਲਵਲੀ ਨੇ ਰੱਖ ਕੇ ਉਹਨੂੰ ਕੀ ਕਰਨਾ ਵਾ? ਤੁਸੀਂ ਇਦਾਂ ਕਰੋ, ਰੁਪਿੰਦਰ ਵੱਲ ਜਾਓ ਤੇ ਕੱਢੋ ਉਹਨੂੰ ਬਾਹਰ।
ਕੋਈ ਲੋੜ ਨਹੀਂ ਰੱਖਣ ਦੀ। ਇੰਨਾ ਚਿਰ ਕਿੱਦਾਂ ਸਾਂਭਣਾ ਉਹਨੂੰ?
ਗੱਲ ਤੇ ਸਹੀ ਆ, ਆਂਢ ਗੁਆਂਢ ਨੇ ਵੀ ਪੁੱਛਣਾ ਵਾ, ਇਹ ਤੇ ਧੀ ਪੁੱਤ ਨਹੀਂ ਕੋਈ ਹੋਇਆ, ਨਾ ਇਹ ਪੇਕੇ ਜਾ ਸਕਦੀ ਆ, ਨਾ ਕਿਤੇ ਉਹ ਇੱਥੇ ਆ ਸਕਦੇ ਆ। ਆਹ ਤੇ ਨਾ ਬਿਪਤਾ ਹੀ ਪੈ ਗਈ ਆ। ਕੋਈ ਗੱਲ ਨਹੀਂ
ਆਂਢ ਗੁਆਂਢ ਤੇ ਅੱਗੇ ਨਹੀਂ ਸਾਨੂੰ ਛੱਡਦਾ ਜਦੋਂ ਵਿਆਹ ਕੇ ਆਈ ਸੀ ਇਹ।
ਯਾਰ, ਚਾਚੀ ਤੇਰੀ ਤੇ ਇੰਨੀਆਂ ਗੱਲਾਂ ਕਰਦੀ ਸੀ ਨਾ, ਮੈਂ ਤੇ ਸ਼ਰਮ ਦੀ ਮਾਰੀ ਕਦੀ ਉਹਦੇ ਘਰ ਵੀ ਨਹੀਂ ਗਈ ਵੀ ਉਹਨੇ ਗਾੜੀ ਨਾ ਗੱਲਾਂ ਕਰਨੀਆਂ ਵਾ ਤੇ ਕੀ ਜਵਾਬ ਦਊਂਗੀ।
ਕੀ ਪਤਾ ਕਿਹਦੀਆਂ ਬਦਦੁਆਵਾਂ ਲੱਗ ਗਈਆਂ ਵਾ।
ਤਾਂ ਲੱਗਣੀਆਂ ਹੀ ਪੁੱਤ, ਜਦੋਂ ਮਾਂ ਪਿਓ ਨੂੰ ਤਾਈਏ ਨਾ ਤੇ ਕਦੀ ਸੁੱਖ ਨਹੀਂ ਪਾਈਦਾ, ਉਹ ਆਪਣੇ ਗਾੜੀ ਆਉਂਦੀਆਂ ਵਾ। ਸਿਆਣਿਆਂ ਨੇ ਜਿਹੜੀਆਂ ਕਹਾਵਤਾਂ ਬਣਾਈਆਂ ਵਾ ਨਾ, ਉਹ ਸੱਚੀਆਂ ਹੀ ਬਣਾਈਆਂ ਵਾ।
ਮੇਰੀ ਗੱਲ ਮੰਨੋ ਤੇ ਜਾਓ ਉਧਰ, ਮੈਂ ਵੇਖਾਂ ਕੋਈ ਕੰਮ।
ਚੱਲ ਵੇਖ ਲਾ, ਗੱਲ ਤੇ ਸੰਦੀਪ ਦੀ ਵੀ ਠੀਕ ਵਾ। ਇਹਨੇ ਹੁਣ ਰਹਿ ਕੇ ਇੱਥੇ ਕਰਨਾ ਵੀ ਕੀ ਆ? ਇੱਕ ਤੇ ਲਵਲੀ ਸ਼ਰਾਬ ਪੀਣ ਡਾਹ ਤਾ ਇਹਨੇ, ਦੂਜਾ ਇਹਦੇ ਬੱਚਾ ਨੀ ਗਾ ਹੋਣਾ। ਇਹ ਤੇ ਨਾ ਸਾਡੇ ਤੇ ਹੁਣ ਬੋਝ ਬਣ ਗਈ ਆ ਬੋਝ। ਕੋਈ ਗੱਲ ਨੀ, ਇਹਨੂੰ ਮੈਂ ਕਹਿੰਨੀ ਆ ਵੀ ਚੱਲ ਮੇਰੇ ਵੱਲੋਂ ਪੇਕੇ ਜਾ ਤੇ ਮੇਰੇ ਵੱਲੋਂ ਜਿੱਥੇ ਮਰਜ਼ੀ ਜਾ, ਪਰ ਮੇਰਾ ਘਰ ਖਾਲੀ ਕਰ ਦੇ, ਇੱਥੋਂ ਨਿਕਲ ਜਾ ਜੇ ਚੰਗੀ ਚਾਹੁੰਦੀ ਆ ਤੇ।
ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਫੋਨ 'ਚ ਹੀ ਵੜੇ ਰਿਹਾ ਕਰੋ ਤੁਸੀਂ।
ਹੁਣ ਕੀ ਕਰਨਾ ਸੀ? ਧੁੱਪ ਪਤਾ ਕਿੰਨੀ ਬਾਹਰ।
ਤੁਹਾਨੂੰ ਤੇ ਪਤਾ ਹੀ ਆ ਘਰ 'ਚ ਕੀ ਕੁਝ ਹੋਣ ਡਿਆ ਵਾ।
ਹਾਂਜੀ।
ਸਾਰਾ ਨਾ ਰੁਪਿੰਦਰ ਦਾ ਕਰਕੇ ਹੀ ਹੋਣ ਡਿਆ ਵਾ। ਇਹਨੇ ਇੱਕ ਪੱਤ ਪਾਇਆ ਸੀ।
ਉਹ ਸੰਦੀਪ, ਉਹਦੇ ਆਪਣੇ ਘਰ ਬਿਪਤਾ ਪਈ ਆ ਵਿਚਾਰੀ ਦੇ, ਹਜੇ ਵੀ ਉਹਨੂੰ ਕਹੀ ਜਾਨੀ ਏ ਤੂੰ।
ਤੇ ਵਿਪਤਾ ਉਹਨੇ ਆਪ ਹੀ ਪਾਈ ਆ, ਅਸੀਂ ਪਾਈ ਆ? 24 ਘੰਟੇ ਤੇ ਲੜਾਈ ਰੱਖਦੀ ਸੀ ਉਹ।
ਉਹਦਾ ਜੀ ਕਰਦਾ ਸੀ ਕਿ ਉਹ ਤਿਲਕਦੀ, ਉਹਦੇ ਸੱਟ ਲੱਗਦੀ ਤੇ ਆਹ ਕੰਮ ਹੁੰਦਾ।
ਤੇ ਉਹ ਅੰਨੀ ਸੀ, ਉਹਨੂੰ ਦਿਖਦਾ ਨਹੀਂ ਸੀ ਥੱਲੇ ਪਾਣੀ ਡੁੱਲਾ ਵਾ? ਬੰਦਾ ਧਿਆਨ ਨਾਲ ਤੁਰ ਲੈਂਦਾ, ਪਤਾ ਵੀ ਉਹਨੂੰ ਕਿ ਮੈਂ ਇਸ ਹਾਲਤ ਵਿੱਚ ਵਾਂ।
ਉਹ ਸੰਦੀਪ, ਘੱਟ ਤੂੰ ਤੇ ਮੰਮੀ ਵੀ ਨਹੀਂ ਹੈਗੀਆਂ।
ਹੁਣ ਸਾਡੇ ਤੇ ਕਸੂਰ ਕੱਢੀ ਜਾਂਦੇ ਤੁਸੀਂ, ਅਸੀਂ ਧੱਕਾ ਮਾਰ ਕੇ ਸੁੱਟਿਆ ਵਾ ਉਹਨੂੰ?
ਧੱਕਾ ਮਾਰਨ ਦੀ ਗੱਲ ਨਹੀਂ ਆ, ਜੋ ਗੱਲਾਂ ਕਰੀ ਜਾਣੀਆਂ। ਮੰਮੀ ਉਹਨੂੰ ਕਹਿੰਦੇ ਕੀ, ਇਹਨੇ ਪੱਥਰ ਜੰਮ ਦੇਣਾ ਵਾ। ਉਹ ਕਿੰਨੀਆਂ ਕੁ ਚੰਗੀਆਂ ਗੱਲਾਂ ਸੀ।
ਤੇ ਫਿਰ ਕੀ ਜੇ ਕਹਿਤਾ ਤੇ?
ਕਹਿ ਤਾ ਤੇ ਫਿਰ ਵੇਖ ਲਓ, ਆਹ ਕੋ ਹੋ ਗਿਆ ਵਾ ਜੋ ਹੋਣਾ ਚਾਹੀਦਾ ਸੀ। ਮੁੰਡਾ ਹੀ ਉਹ।
ਮੁੰਡਾ ਹੀ ਉਹ। ਮੇਰੀ ਗੱਲ ਸੁਣੋ, ਅਸੀਂ ਖੁਸ਼ ਹੀ।
ਤੁਸੀਂ ਖੁਸ਼ ਜਾਂ ਨਹੀਂ ਦੋਵੇਂ ਜਣੀਆਂ? ਮੇਰੀ ਗੱਲ ਸੁਣ ਲਾ, ਛੱਡ ਦੇ ਅਜੇ ਵੀ ਇਹ ਗੱਲਾਂ, ਜਾ ਕੇ ਮਾਫੀ ਮੰਗ ਲਾ ਉਹਦੇ ਕੋਲ।
ਮੈਂ ਕਾਹਦੀ ਮਾਫੀ ਮੰਗ ਲਾਂ? ਮੈਂ ਗਲਤੀ ਕੀਤੀ ਆ?
ਕਾਹਦੀ ਮਾਫੀ ਮੰਗ ਲਾ ਤੂੰ? ਉਹਦਾ ਸਾਥ ਦੋ ਵਿਚਾਰੀ ਦਾ, ਜੋ ਤੇ ਬੀਤਣ ਡਈ ਹੁਣ।
ਉਹਦਾ ਸਾਥ ਕਾਹਦਾ ਦਈਏ? ਮੈਂ ਮੰਮੀ ਨੂੰ ਸਲਾਹ ਦੇ ਆਈ ਆ ਕਿ ਕੱਢੋ ਉਹਨੂੰ ਘਰੋਂ, ਕੋਈ ਲੋੜ ਨਹੀਂ ਰੱਖਣ ਦੀ ਇੱਥੇ।
ਜਾਂ ਤੂੰ ਕੱਢ ਕੇ ਵੇਖ ਲੈ ਜਾਂ ਮੰਮੀ ਕੱਢ ਕੇ ਵੇਖ ਲੈ, ਆਪਣੀ ਇਹ ਕੰਮ ਹੋਣ ਦੇਣਾ। ਤੁਸੀਂ ਉਹਨੂੰ ਧੱਕੇ ਦੇਣ ਡੇ ਹੋ। ਮੈਨੂੰ ਇਹ ਦੱਸੋ, ਉਹ ਜਾਊਗੀ ਕਿੱਥੇ? ਨਾ ਉਹਨੂੰ ਪਿੱਛੇ ਕੋਈ ਵੇਖਦਾ, ਨਾ ਇੱਥੇ ਕੋਈ ਵੇਖੇ।
ਤੇ ਇਹ ਸੋਚ ਸਮਝ ਕੇ ਕਰਦੀ ਇਹ ਕੰਮ ਫਿਰ।
ਉਹ ਜੋ ਹੋਣਾ ਸੀ ਉਹ ਤੇ ਹੋ ਗਿਆ ਵਾ, ਉਹਨੂੰ ਵਸ ਲੈਣ ਦੋ ਉਹਨੂੰ ਹੁਣ।
ਮੇਰੀ ਗੱਲ ਸੁਣੋ, ਕੱਲ ਨੂੰ ਕਿਤੇ ਮਹਾਰਾਜ ਨੇ ਸਾਡੀ ਸੁਣ ਲਈ ਤੇ ਇਹ ਮੱਥੇ ਲੱਗ ਗਈ ਤੇ ਫਿਰ?
ਉਹਨੂੰ ਹੋਇਆ ਕੀ ਆ ਮੱਥੇ ਲੱਗੀ ਦੇ?
ਸਾਰੀ ਉਮਰ ਉਹ ਮਾਂ ਨਹੀਂ ਬਣ ਸਕਦੀ।
ਮੇਰੀ ਸੁਣ ਲੈ ਗੱਲ ਸੰਦੀਪ, ਹੁਣ ਉਹਨੂੰ ਕੁਝ ਨਹੀਂ ਕਹਿਣਾ।
ਕਹਿਣਾ ਕਿਉਂ ਨਹੀਂ ਕੁਝ? ਧੱਕੇ ਮਾਰ ਕੇ ਬਾਹਰ ਕੱਢਣਾ?
ਨਹੀਂ, ਤੁਸੀਂ ਇਦਾਂ ਕਿੱਦਾਂ ਕੱਢ ਲੋਗੇ ਉਹਨੂੰ ਘਰੋਂ?
ਕੋਈ ਗੱਲ ਨਹੀਂ, ਮੈਂ ਕੱਢ ਕੇ ਵਿਖਾਉਣੀ ਆ ਨਾ।
ਚੁੱਪ ਕਰੇ ਇੱਥੇ ਬਹਿ ਜਾ, ਮੈਂ ਜਾਣਾ ਮੰਮੀ ਵੱਲ, ਮੈਂ ਕਰਦਾ ਜਾ ਗੱਲ।
ਕੋਈ ਸਲਾਹ ਨਹੀਂ ਕਰਨੀ ਮੰਮੀ ਨਾਲ। ਜਿੱਦਾਂ ਮੈਂ ਕਹਿੰਨੀ ਆ ਨਾ, ਉਦਾਂ ਹੀ ਕਰਨਾ ਮੰਮੀ ਨੇ। ਕਿੱਦਾਂ ਭੱਜੇ ਜਾਂਦੇ ਆ, ਹੇਜਲੇ ਬਣਦੇ ਭਾਬੀ ਦੇ।
ਮੈਂ
ਸਮਝ ਨਹੀਂ ਲੱਗਣ ਦੀ ਕੁਝ ਵੀ, ਕੀ ਕਰਾਂ? ਕਿੱਦਾਂ ਦੀ ਜ਼ਿੰਦਗੀ ਹੀ, ਮੈਂ ਕਿੱਥੇ ਆ ਗਈ ਆ। ਆਹ ਸਭ ਕੁਝ ਤੇ ਮੈਂ ਸੋਚਿਆ ਹੀ ਨਹੀਂ ਕਿ ਮੇਰੇ ਨਾਲ ਆਹ ਕੁਝ ਹੋਊਗਾ। ਕੀ ਮੈਂ ਸੋਚਿਆ ਸੀ, ਕੀ ਮੇਰੇ ਨਾਲ ਹੋ ਗਿਆ ਵਾ। ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ ਮੇਰਿਆਂ ਤੇ।
ਨੀ ਮੇਰੀ ਗੱਲ ਸੁਣ, ਸਿਰ ਸੁੱਟਿਆ ਕੁਛ ਨਹੀਂ ਬਣਨਾ। ਆਪਣਾ ਨਾ ਲੀੜਾ ਕੱਪੜਾ ਪੈਕ ਕਰ ਤੇ ਇੱਥੋਂ ਜਾਣ ਦੀ ਤਿਆਰੀ ਕਰ, ਨਿਕਲ ਜਾ ਇੱਥੋਂ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮੈਨੂੰ ਗੱਲ ਤੇ ਦੱਸੋ, ਗੱਲ ਹੋਈ ਕੀ ਆ?
ਨੀ ਗੱਲ ਤੈਨੂੰ ਮੈਂ ਕੀ ਦੱਸਾਂ, ਅਜੇ ਦੱਸਣ ਦੀ ਕੋਈ ਲੋੜ ਵਾ? ਮੇਰੇ ਪੁੱਤ ਨੂੰ ਸ਼ਰਾਬ ਪੀਣ ਡਾਹਤਾ ਤੂੰ, ਜਿਹੜਾ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ ਹੁੰਦਾ। ਰਹਿੰਦੀ ਖੁੰਦੀ ਕਸਰ ਨਾ ਹੁਣ ਨਿਕਲ ਗਈ, ਜਦੋਂ ਡਾਕਟਰ ਨੇ ਕਹਿਤਾ ਵੀ ਇਹ ਕਦੀ ਮਾਂ ਹੀ ਨਹੀਂ ਬਣ ਸਕਦੀ। ਜਦੋਂ ਤੂੰ ਨਾ ਘਰ ਦਾ ਵਾਰਸ ਨਹੀਂ ਸਾਨੂੰ ਦੇ ਸਕਦੀ ਤੇ ਅਸੀਂ ਤੈਨੂੰ ਇੱਥੇ ਕਰਨਾ ਵੀ ਕੀ ਆ?
ਮੰਮੀ ਜੀ, ਸਭ ਕੁਝ ਤੇ ਹੈਗਾ ਹੀ, ਪਰ ਤੁਸੀਂ ਉਦੋਂ ਇਸੇ ਮੂੰਹ ਨਾਲ ਕਹਿੰਦੇ ਸੀ ਇਹਦੇ ਘਰ ਕੁੜੀ ਹੋਣੀ ਆ, ਐਦਾਂ ਹੋ ਜਾਣਾ ਵਾ। ਤੁਹਾਨੂੰ ਪਤਾ ਸੀ ਵੀ ਉਹ ਕੁੜੀ ਹੋਣੀ ਸੀ, ਹੈ ਤੇ ਚੰਗੀ ਚੀਜ਼ ਹੀ ਨਾ। ਪਰ ਤੁਸੀਂ ਜਿਉਂ ਕੁੱਖੇ ਪਿਆ ਨਾ, ਤੁਸੀਂ ਉਦੋਂ ਤੋਂ ਹੀ ਮੇਰੇ ਪਿੱਛੇ ਪਈਆਂ ਸੀ ਤੇ ਉਹ ਕੰਮ ਹੋ ਗਿਆ ਵਾ। ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਆ।
ਪਰ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਜੋ ਮੈਂ ਕਹਿਣ ਡਈ ਆ ਨਾ, ਉਹ ਮੈਂ ਕਰਕੇ ਛੱਡਣਾ ਵਾ। ਮੈਂ ਤੈਨੂੰ ਇਸ ਘਰ 'ਚ ਨਹੀਂ ਰਹਿਣ ਦੇਣਾ। ਇਸ ਘਰ ਵਿੱਚ ਨਾ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਮੇਰੇ ਪੁੱਤ ਨੂੰ ਬਥੇਰੇ ਰਿਸ਼ਤੇ ਆ, ਮੈਂ ਤਾਂ ਸਵੇਰੇ ਵਿਆਹ ਸਕਦੀ ਆ ਉਹਨੂੰ।
ਮੰਮੀ, ਤੁਸੀਂ ਤੇ ਨਾ ਏਦਾਂ ਕਰੋ ਮੇਰੇ ਨਾਲ, ਤੁਸੀਂ ਕਿਉਂ ਕਰਨ ਦੇ ਆ? ਮੇਰੇ ਤੇ ਤਰਸ ਖਾਓ, ਮੈਂ ਤੇ ਅੱਗੇ ਬੜੀ ਦੁਖੀ ਆ, ਮੈਂ ਤਾਂ ਅੰਦਰੋਂ ਟੁੱਟੀ ਪਈ ਆ, ਉਤੋਂ ਤੁਸੀਂ ਹੋਰ ਗੱਲਾਂ ਸੁਣਾਉਂਦੇ ਏਦਾਂ ਦੀਆਂ।
ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਜੋ ਮੈਂ ਕਹਿਤਾ ਨਾ ਤੈਨੂੰ ਮੰਨਣਾ ਪੈਣਾ ਵਾ। ਬੰਦਿਆਂ ਵਾਂਗੂ ਉੱਠ ਪਾ, ਆਪਣੇ ਕੱਪੜੇ ਪਾ ਲਾ ਤੇ ਮੈਨੂੰ ਨਹੀਂ ਪਤਾ ਤੂੰ ਕਿੱਥੇ ਜਾਣਾ ਵਾ, ਪਰ ਸਾਡਾ ਘਰ ਛੱਡ ਦੇ। ਆ ਹੱਥ ਜੋੜੇ, ਜਦੋਂ ਦੀ ਆਈ ਆ ਨਾ ਕੋਈ ਵੀ ਚੱਜ ਦਾ ਕੰਮ ਨਹੀਂ ਸਾਡੇ ਘਰ ਵਿੱਚ ਹੋਇਆ।
ਮੰਮੀ ਵੇਖ ਲਓ, ਮੈਂ ਤੁਹਾਡੇ ਗੜੀ ਹੱਥ ਜੋੜ ਦਿੰਨੀ ਆ, ਤੁਸੀਂ ਨਾ ਕਰੋ ਏਦਾਂ।
ਮੈਂ ਤੈਨੂੰ ਮੂੰਹ ਨਾਲ ਕਹਿਣ ਡਈ ਆ ਰੁਪਿੰਦਰ, ਮੈਨੂੰ ਧੱਕੇ ਮਾਰ ਕੇ ਬਾਹਰ ਨਾ ਕੱਢਣਾ ਪਏ। ਚੁੱਪ ਕਰਕੇ ਉੱਠ ਪਾ ਤੇ ਕੱਪੜੇ ਪਾ ਲਾ ਆਪਣੇ।
ਮੰਮੀ, ਮੈਂ ਕਿੱਥੇ ਜਾਊਂਗੀ, ਤੁਸੀਂ ਇਹ ਤਾਂ ਸੋਚੋ। ਮੈਂ ਜਾਊਂਗੀ ਕਿੱਥੇ?
ਮੈਨੂੰ ਨਹੀਂ ਪਤਾ। ਜਿੱਦਾਂ ਤੂੰ ਆਈ ਹਾਂ ਉੱਥੋਂ, ਉਦਾਂ ਨਹੀਂ ਤੈਨੂੰ ਪਤਾ ਵੀ ਮਗਰ ਮੈਂ ਕਿੱਦਾਂ ਜਾਣਾ ਵਾ। ਹੁਣ ਇਹ ਮੈਂ ਦੱਸਾਂ ਤੈਨੂੰ ਵੀ ਕਿੱਥੇ ਜਾਣਾ ਤੂੰ ਤੇ ਕਿੱਥੇ ਨਹੀਂ ਜਾਣਾ?
ਮੰਮੀ, ਇੱਕ ਤੁਸੀਂ ਮੇਰਾ ਦੁੱਖ ਸਮਝ ਸਕਦੇ ਆ, ਮੇਰੇ ਤੇ ਇਸ ਟਾਈਮ ਕੀ ਬੀਤਣ ਦੀ ਆ। ਬਾਈ ਚਾਂਸ ਜੇ ਇਹੋ ਹੀ ਮੌਕਾ ਤੁਹਾਡੇ ਤੇ ਹੁੰਦਾ ਤੇ ਤੁਹਾਡੇ ਤੇ ਕੀ ਬੀਤਦੀ, ਤੁਸੀਂ ਇਦਾਂ ਹੀ ਕਰਦੇ?
ਮੇਰੇ ਨਾਲ ਸਵਾਲ ਜਵਾਬ ਕਰਨ ਦੀ ਕੋਈ ਲੋੜ ਨਹੀਂਗੀ। ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਆ, ਜੇ ਨਹੀਂ ਮੇਰੀ ਗੱਲ ਮੰਨਣੀ ਨਾ ਤੇ ਇੱਧਰ ਆ ਫਿਰ।
ਮੰਮੀ ਵੇਖ ਲਓ, ਮੇਰੇ ਛੱਡ ਦਿਓ ਬਾਂਹ, ਨਾ ਕਰੋ ਇਦਾਂ ਮੇਰੇ ਨਾਲ।
ਤੂੰ ਨਾ ਉੱਠ ਕੇ ਆ ਜਾ, ਚੁੱਪ ਕਰਕੇ ਆ ਜਾ।
ਛੱਡ ਦਿਓ ਮੰਮੀ, ਵੇਖ ਲਓ। ਮੰਮੀ ਵੇਖ ਲਓ, ਮੈਨੂੰ ਛੱਡਣ ਨਹੀਂ ਦੇ ਵੀ।
ਮੰਮੀ, ਇਹ ਕੀ ਡੇ ਆ ਕਰਨ ਤੁਸੀਂ?
ਮੈਂ ਜੋ ਵੀ ਕਰਨ ਡਈ ਆ ਨਾ, ਠੀਕ ਹੀ ਕਰਨ ਡਈ ਆ।
ਉਹ ਹੋਇਆ ਕੀ ਆ ਹੁਣ, ਗੱਲ ਤੇ ਦੱਸੋ ਮੈਨੂੰ।
ਹੁਣ ਆ ਕੀ ਆ, ਸਾਰੀ ਉਮਰ ਇਹ ਮਾਂ ਨਹੀਂ ਬਣ ਸਕਦੀ, ਸਾਨੂੰ ਕੋਈ ਖੁਸ਼ੀ ਨਹੀਂ ਦੇ ਸਕਦੀ, ਵੇ ਤੇਰਾ ਵੰਸ਼ ਗਾੜੀ ਕਿੱਦਾਂ ਚੱਲਣਾ ਵਾ?
ਤੇ ਕਿੱਥੇ ਖੜਨ ਲੱਗੇ ਜੇ ਉਹਨੂੰ ਹੁਣ? ਰੁਪਿੰਦਰ, ਤੂੰ ਬਹਿ ਉੱਥੇ।
ਆਹੋ, ਬਾਲਾ ਉਹਨੂੰ ਮੈਂ ਕੱਢਣ ਡਈ ਆ। ਤੂੰ ਇਹ ਸੋਚਿਆ ਵਾ ਵੀ ਮੇਰਾ ਅੱਗਾ ਕਿੱਦਾਂ ਚੱਲਣਾ ਵਾ?
ਉਹ ਮੰਮੀ, ਜਿੱਦਾਂ ਵੀ ਚੱਲਣਾ ਵਾ ਨਾ, ਮੈਂ ਚਲਾ ਲੂੰਗਾ, ਠੀਕ ਆ ਨਾ?
ਕੀ ਚਲਾਵੇਂਗਾ?
ਉਹਨੇ ਹੁਣ ਇੱਥੇ ਰਹਿਣਾ ਵਾ, ਕਿਤੇ ਨਹੀਂਗਾ ਜਾਣਾ।
ਜੇ ਉਹਦੇ ਬੱਚਾ ਨਾ ਨਾ ਹੋਇਆ, ਤੈਨੂੰ ਬੁੱਢੇ ਬਾਰੇ ਕਿੰਨੇ ਸਾਂਭਣਾ ਵਾ? ਇਹ ਸੋਚ, ਇੰਨੀ ਜ਼ਮੀਨ ਜਾਇਦਾਦ ਦਾ ਮਾਲਕ ਵਾਂ ਤੂੰ।
ਉਹ ਜੇ ਤੇ ਉਹਨੂੰ ਕੱਢਣਾ ਵਾ ਨਾ, ਤੇ ਫਿਰ ਮੈਂ ਵੀ ਨਹੀਂ ਰਹਿਣਾ ਇਹ ਘਰ 'ਚ।
ਵੇ ਚੁੱਪ ਕਰ ਜਾ ਤੂੰ, ਬਥੇਰੇ ਰਿਸ਼ਤੇ, ਤੇਰਾ ਵਿਆਹ ਤੇ ਮੈਂ ਸਵੇਰੇ ਹੀ ਕਰ ਦਿੰਨੀ ਆ, ਉਹ ਵੀ ਚੰਗੇ ਭਲੇ ਘਰ।
ਉਹ ਮਾਤਾ, ਮੈਂ ਨਹੀਂਗਾ ਕਰਾਉਣਾ ਵਿਆਹ, ਠੀਕ ਆ ਨਾ? ਉਦੋਂ ਦਾ ਮੈਂ ਚੁੱਪ ਕੀਤਾ, ਇੱਥੇ ਦਿਨ ਕੱਢਣ ਡਿਆ ਵਾਂ। ਬਥੇਰੀਆਂ ਸੋਲੀਆਂ ਵਾ ਤੁਹਾਡੀਆਂ, ਹੁਣ ਨਹੀਂ ਮੈਂ ਸੁਣਿਆ ਕਰਨੀਆਂ।
ਹੁਣ ਫਿਰ ਕੀ ਕਰਨਾ ਤੂੰ?
ਆਹੋ, ਜੇ ਇਹ ਘਰ ਤੋਂ ਜਾਊਗੀ ਨਾ, ਫਿਰ ਮੈਂ ਵੀ ਜਾਊਂਗਾ। ਮੁੜ ਕੇ ਰੋਂਦੀਆਂ ਹੁੰਦੀਆਂ ਤੇਰੇ ਵਰਗੀਆਂ ਘਸੁੰਨ ਦੇ ਦੇ ਕੇ।
ਕੀ ਰੋਣਾ ਵਾ ਮੈਂ?
ਰੋਣਾ ਹੀ ਆ।
ਜਿੱਦਣ ਦੀ ਆਈ ਕੋਈ ਸਵਾਦ ਦਾ ਕੰਮ ਕੀਤਾ ਵਾ? ਸ਼ਰਾਬ ਪੀਣਾ ਤੈਨੂੰ ਲਾਤਾ ਵਾ।
ਉਹ ਕਰੇ ਚਾਹੇ ਨਾ ਕਰੇ, ਸਿੱਧੀ ਗੱਲ ਵਾ, ਜੇ ਮੈਂ ਲਿਆਂਦੀ ਆ ਨਾ ਤੇ ਮੈਂ ਇਹਨੂੰ ਰੱਖਣਾ ਹੁਣ।
ਆਹੋ, ਰੱਖ ਲਾ, ਰੱਖ ਲਾ ਉਹਨੂੰ।
ਆਹੋ।
ਉਹਨੂੰ ਸ਼ੀਸ਼ੇ 'ਚ ਬਣਾ ਲਾ, ਹੁਣ ਵੇਖੀ ਜਾਵੀਂ ਚੰਗਾ।
ਘਰੇ ਕੀ ਸੋਚਦੇ ਰਹਿੰਦੇ ਅੰਦਰ ਵੜ ਕੇ ਤੁਸੀਂ?
ਮੈਂ ਜੋ ਸੋਚਣ ਡਈ ਠੀਕ ਹੀ ਸੋਚ।
ਮਾੜਾ ਜਿਹਾ ਇੱਥੇ ਤੱਕ ਗਿਆ ਵਾਂ ਤੇ ਤੁਸੀਂ ਬਾਹਰ ਕੱਢਣ ਦੀਆਂ ਗੱਲਾਂ ਕਰਨ ਲੱਗ ਪਏ ਜੇ।
ਤੇ ਕੱਢਣਾ ਨਹੀਂਗਾ?
ਉਹਨੇ ਨੀ ਗਾ ਜਾਣਾ ਕਿਤੇ ਵੀ, ਇੱਥੇ ਰਹਿਣਾ ਉਹਨੇ।
ਵੇਖਾਂ, ਤੇਰੀ ਸਹਿ ਨੇ ਗੱਲ ਇੱਥੋਂ ਤੱਕ ਲਿਆਂਦੀ ਆ। ਜੇ ਤੂੰ ਚੰਗਾ ਹੁੰਦਾ ਨਾ, ਇੱਥੋਂ ਤੱਕ ਗੱਲ ਆਉਣੀ ਨਹੀਂ ਸੀ। ਉਹ ਵੀ ਤਾਂ ਹੀ ਭੂਏ ਚੜੀ ਆ।
ਓਏ ਆਹੋ, ਤੁਸੀਂ ਚੰਗੇ ਰਹਿ ਗਏ ਜੇ ਨਾ, ਉਹਦੀ ਹਾਲਤ ਨਹੀਂ ਵੇਖਣ ਦੇ ਵੀ ਕਿਹਦੇ ਹਾਲਤ 'ਚ ਜਾਣ ਡਈ ਆ ਉਹ।
ਆ ਕਿਤੇ ਗੋਲੀ ਨਹੀਂ ਵੱਜੀ ਉਹਨੂੰ, ਹਾਲਤ ਵਾ ਉਹਦੀ।
ਆਹ।
ਬਿਠਾ ਲਾ ਉਹਨੂੰ ਇੱਥੇ ਚੰਗਾ।
ਉਹਨੇ ਨੀ ਗਾ ਜਾਣਾ ਕਿਤੇ ਵੀ।
ਜਾਣਾ ਨਹੀਂਗਾ ਕਿਤੇ ਵੀ ਉਹਨੇ।
ਮੰਮੀ, ਸਾਨੂੰ ਤਾਂ ਤੁਸੀਂ ਗੱਲਾਂ ਕਰਨ ਡੇ ਜੇ, ਤੇ ਵੱਡੀ ਦਾ ਕਦੋਂ ਦਾ ਵਿਆਹ ਹੋਇਆ ਵਾ? ਅਜੇ ਤੱਕ ਨਿਆਣੇ ਦਾ ਮੂੰਹ ਨਹੀਂ ਵਿਖਾ ਲਿਆ ਉਹਨੇ। ਤੇ ਇੱਥੇ ਤੇ ਹੁਣ ਆਹ ਟਾਈਮ ਚੱਲਣ ਡਿਆ ਤੇ ਤੁਸੀਂ ਬਾਹਰ ਕੱਢਣ ਡੇ ਜੇ ਇਹਨੂੰ।
ਵੇ ਚੁੱਪ ਕਰ ਜਾ, ਆ ਮਿਹਣੇ ਜੇ ਮਾਰਨ ਦੀ ਕੋਈ ਲੋੜ ਨਹੀਂਗੀ। ਸੁਣੀ ਨਾ ਮੇਰੀ ਗੱਲ?
ਉਹਨੂੰ ਵੀ ਏਦਾਂ ਮਾਰਨੇ ਆ ਤੁਸੀਂ। ਉਹ ਜਿਹੜੀ ਮਗਰ ਲੱਗੀ ਆ ਤੁਹਾਡੇ।
ਮਾਰਨੇ ਆ ਉਹਨੂੰ ਵੀ। ਹੋਰ ਡਿਆ ਗਾੜੀ ਗੱਲਾਂ ਕਰਨ।
ਨਾ।
ਜਿਹੜੀ ਗੱਲ ਮੈਂ ਕਹਿਣ ਡਈ ਆ ਨਾ, ਉਹ ਤੇ ਅਸਰ ਕਰ ਲਾ।
ਤੁਸੀਂ ਜੋ ਮਰਜ਼ੀ ਕਹੋ, ਬਾਕੀ ਇਹਨੂੰ ਆਵਾਜ਼ ਮਾਰ ਲਓ ਇੱਥੇ।
ਤੈਨੂੰ ਮੈਂ ਕਹਿਣ ਡਈ ਆ ਵੀ ਚੁੱਪ ਕਰ ਜਾ, ਜ਼ਬਾਨ ਨਾ ਚਲਾ ਗਾੜੀ ਮੇਰੇ।
ਮੰਮੀ, ਕੀ ਗੱਲ ਹੋ ਗਈ ਹੁਣ?
ਉਹ ਹੋਣਾ ਕੀ ਆ, ਭਰਾ ਘਰੋਂ ਕੱਢ ਦੇਣ ਲੱਗੇ ਈ ਉਹਨੂੰ।
ਮੰਮੀ, ਤੁਹਾਡੇ ਦਿਮਾਗ ਨੂੰ ਹੋ ਕੀ ਗਿਆ ਵਾ?
ਵੇ ਮੇਰਾ ਦਿਮਾਗ ਠੀਕ ਠਾਕ ਵਾ, ਕੁਛ ਨਹੀਂ ਹੋਇਆ ਮੇਰੇ ਦਿਮਾਗ ਨੂੰ। ਦਿਮਾਗ ਨੂੰ ਕੀ ਹੋ ਗਿਆ ਵਾ?
ਇਹ ਉੱਤੇ ਬੀਤਣ ਕੀ ਡਈ ਆ? ਮੰਮੀ, ਤੁਸੀਂ ਦੋਵੇਂ ਜਣੀਆਂ ਰਲ ਕੇ ਨਾ ਉਹਨੂੰ ਘਰੋਂ ਬਾਹਰ ਕੱਢਣ ਡਈਆਂ ਈ ਹੋ। ਉੱਤੇ ਕੀ ਬੀਤਣ ਡਈ ਆ, ਪਤਾ ਤੁਹਾਨੂੰ ਕੁਝ?
ਵੇ ਕੱਖ ਨਹੀਂ ਬੀਤਣ ਡਈ, ਚੁੱਪ ਕਰ।
ਉਹ ਤੁਸੀਂ ਸਿਆਣੇ ਹੋ, ਕਿਦਾਂ ਦੀਆਂ ਗੱਲਾਂ ਕਰਨ ਡੇ ਹੋ? ਮੰਮੀ, ਤੁਸੀਂ ਸਮਝਾਉਣਾ ਉਹਨੂੰ, ਤੁਸੀਂ ਵੀ ਨਾਲ ਰਲੇ ਹੋ।
ਵੇ ਕੀ ਰਲੀ ਆ? ਤੁਸੀਂ ਦੋਵੇਂ ਭਰਾ ਬੜੇ ਸਿਆਣੇ ਜੇ।
ਮੈਨੂੰ ਤਾਂ ਗੱਲ ਕਰਨ ਜੋਗੀ ਛੱਡਿਆ ਹੀ ਨਹੀਂ ਤੁਸੀਂ।
ਜੇ ਇਹਨੂੰ ਕੱਢਣਾ ਹੋਣਾ ਬਾਹਰ ਤੇ ਮੈਂ ਵੀ ਨਹੀਂ ਘਰ ਰਹਿਣਾ, ਸਿੱਧੀ ਗੱਲ ਆ। ਮੈਂ ਵੀ ਚੱਲ ਜਾਣਾ ਵਾ।
ਸੁਣ ਲਓ ਹੁਣ ਗੱਲ।
ਆਹ ਚੰਗੀਆਂ ਧਮਕੀਆਂ ਦੇਣ ਡਿਆ ਵਾਂ ਵੀ ਮੈਂ ਵੀ ਨਹੀਂ ਰਹਿਣਾ, ਤੂੰ ਕਿੱਥੇ ਜਾਣਾ ਵਾ?
ਕਹਿਣ ਭਲਾ ਕੀ ਡੇ ਆ, ਤੇਰਾ ਵਿਆਹ ਕਰ ਦਾਂਗੇ ਦੂਜਾ।
ਮੰਮੀ, ਅਕਲ ਨੂੰ ਹੱਥ ਮਾਰੋ ਥੋੜਾ ਬਹੁਤਾ। ਅੱਜ ਉਹਦਾ ਵਿਆਹ ਕਰਨ ਦੇ ਹੋ, ਕੱਲ ਨੂੰ ਕਹੋਗੇ ਤੇਰਾ ਵੀ ਕਰ ਦੇਣਾ ਵਾ।
ਉਹ ਚੰਗਾ ਚੰਗਾ, ਤੁਸੀਂ ਬਥੇਰੇ ਸਿਆਣੇ ਜੇ। ਜਦੋਂ ਬੱਚੇ ਸਿਆਣੇ ਹੋ ਜਾਣ ਨਾ, ਮਾਂ ਪਿਓ ਨੂੰ ਹਾਰ ਮੰਨਣੀ ਪੈਂਦੀ ਫਿਰ।
ਉਹ ਹਾਰ ਕਾਹਦੀ ਮੰਨਣੀ ਮੰਮੀ? ਤੁਸੀਂ ਸਾਨੂੰ ਸਮਝਾਉਣਾ ਵਾ, ਇਦਾਂ ਦੀ ਗੱਲਾਂ ਸਿਖਾਉਣੀਆਂ ਵਾ?
ਕਾਹਦੀ ਗੱਲ ਸਿਖਾਈ ਆ?
ਉਹ ਭਰਾ, ਘਰ 'ਚ ਲੜਾਈ ਨਾ ਪਾਓ, ਅਸੀਂ ਦੋਵੇਂ ਜੀ ਨਾ ਉਦਾਂ ਹੀ ਨਿਕਲ ਜਾਂਦੇ ਆ ਘਰੋਂ।
ਉਹ ਕਿਤੇ ਨਹੀਂ ਜਾਣਾ ਤੂੰ, ਠੀਕ ਹੈ ਨਾ? ਘਰ ਬੈਠੋ ਰਮਾਨ ਨਾਲ।
ਦਲਜੀਤ, ਉਦੋਂ ਵੀ ਤੂੰ ਰੋਕਿਆ ਸੀ, ਅਸੀਂ ਚੰਗਾ ਭਲਾ ਨਿਕਲ ਚੱਲੇ ਸੀ ਘਰੋਂ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਸਾਰੇ ਸਾਥ ਦੇਣਗੇ ਤੇਰਾ।
ਵੇਖਾਂ, ਦੇ ਦੇ ਸਾਥ ਉਹਦਾ।
ਉਹ ਮੰਮੀ, ਸੰਭਲ ਜੋ ਹੁਣ ਵੀ।
ਉਹ ਕੀ ਰੌਲਾ ਪਾਇਆ ਵਾ? ਬਾਹਰ ਗੇਟ ਤੱਕ ਆਵਾਜ਼ ਆਣ ਡਈ ਆ।
ਕਾਹਦਾ ਰੌਲਾ ਪਾਉਣਾ, ਇਹਨਾਂ ਨੂੰ ਪੁੱਛ ਲਓ, ਇਹ ਬੜੇ ਸਿਆਣੇ ਆ।
ਉਹ ਡੈਡੀ, ਰੌਲਾ ਕਾਹਦਾ ਪਾਉਣਾ ਵਾ? ਘਰੋਂ ਬਾਹਰ ਕੱਢਣ ਦੇ ਉਹਨੂੰ ਵਿਚਾਰੀ ਨੂੰ।
ਕਿਹੜੀ ਗੱਲੋਂ ਕੱਢਣ ਡਏ ਆ?
ਉਸੇ ਗੱਲੋਂ ਹੀ, ਜੇ ਸਾਨੂੰ ਨਾ ਘਰ ਦਾ ਵਾਰਸ ਨਹੀਂ ਨਾ ਦੇ ਸਕਦੀ, ਇਹਨੂੰ ਇਸ ਘਰ ਵਿੱਚ ਰਹਿਣ ਦਾ ਕੋਈ ਹੱਕ ਵੀ ਨਹੀਂ ਹੈਗਾ।
ਉਹਨੂੰ ਵਿਚਾਰੀ ਨੂੰ ਕਿੱਥੇ ਧੱਕਾ ਦੇਣਾ ਤੂੰ?
ਮੈਨੂੰ ਨਹੀਂ ਪਤਾ, ਸਾਰੇ ਜਣੇ ਇੱਕੋ ਪਾਸੇ ਹੋ ਗਏ ਜੇ ਤੁਸੀਂ।
ਉਹ ਸਮਝਾਓ ਡੈਡੀ ਜੀ ਮਾੜਾ ਮੋਟਾ ਇਹਨਾਂ ਨੂੰ ਕੋ।
ਰਮਨ, ਉਹ ਦਿਮਾਗ ਕੋ ਕੰਮ ਲੈ। ਉਹਨੇ ਕਿੱਥੇ ਜਾਣਾ ਵਿਚਾਰੀ ਨੇ? ਕਿੱਥੇ ਜਾਊਗੀ ਉਹ, ਦੱਸ?
ਮੇਰੇ ਵੱਲੋਂ ਜਿੱਥੇ ਮਰਜ਼ੀ ਜਾਵੇ, ਪੇਕੇ ਚਲ ਜੇ, ਜਿਹੜੀ ਮਾਂ ਨੇ ਜੰਮ ਕੇ ਪਾਲਿਆ ਇਹਨੂੰ।
ਮੰਮੀ,
ਜੇ ਇਹਦੇ ਪੇਕੇ ਹੁੰਦੇ ਨਾ ਮਗਰ, ਤਾਂ ਤੂੰ ਵੀ ਨਾ ਗੱਲਾਂ ਕਰਦੀ, ਤੈਨੂੰ ਮੈਂ ਦੱਸਦਾ।
ਇਹ ਕਿੰਨਾ ਕਿ ਮਿਲਦੇ ਉਹਨੂੰ, ਦੱਸ ਭਲਾ।
ਅੱਛਾ, ਹੁਣ ਤੁਸੀਂ ਮੈਨੂੰ ਗੱਲਾਂ ਕਰੋਗੇ ਫਿਰ ਉਹਦੇ ਮਗਰ ਲੱਗ ਕੇ? ਤੁਸੀਂ ਤਿੰਨੇ ਪਿਓ ਪੁੱਤ ਇੱਕ ਪਾਸੇ ਹੋ ਗਏ ਜੀ।
ਪਾਸੇ ਕੀ ਹੋਣਾ ਵਾ? ਤੂੰ ਗੱਲ ਹੀ ਗਲਤ ਕਰਨ ਡਈ ਆ।
ਕਾਹਦੀ ਗਲਤ ਕਰਨ ਡਈ ਆ?
ਚੱਲ ਜੇ ਮਹਾਰਾਜ ਨੇ ਉਹਨੂੰ ਇਦਾਂ ਦਾ ਕੰਮ ਹੋ ਗਿਆ ਤੇ ਫਿਰ ਆਖਰ ਆ ਗਈ ਆ। ਫੇਰ ਵੀ ਸਾਡੀ ਨਹੁੰ ਆ ਉਹ, ਧੀ ਆ ਸਾਡੀ।
ਮੰਮੀ, ਕੋਈ ਗੱਲ ਨਹੀਂ, ਟਾਈਮ ਆਉਂਦੇ ਨਾ ਸਭ ਕੁਝ ਠੀਕ ਹੋ ਜਾਊਗਾ।
ਨੌ ਤੇ ਹੈਗੀ ਆ, ਹੁਣ ਇਹ ਬੋਝ ਵਾ ਸਾਡੇ ਸਿਰ ਤੇ ਬੋਝ।
ਰਮਨ, ਏਦਾਂ ਦੀਆਂ ਗੱਲਾਂ ਨਾ ਕਰ, ਰੱਬ ਕੋ ਡਰ ਥੋੜਾ ਬਹੁਤਾ।
ਉਹ ਮੈਂ ਡਰੀ ਆ ਰੱਬ ਤੋਂ।
ਜਿੱਦਾਂ ਰੁਪਿੰਦਰ ਨਾਲ ਹੋਇਆ ਵਾ, ਜੇ ਕਿਤੇ ਮੇਰੇ ਨਾਲ ਹੋਵੇ, ਮੰਮੀ ਮੈਨੂੰ ਧੱਕੇ ਮਾਰ ਕੇ ਕੱਢਣ ਤੇ ਫੇਰ? ਅਸੀਂ ਨਾ ਬੜੇ ਜ਼ੁਲਮ ਕੀਤੇ ਰੁਪਿੰਦਰ ਤੇ। ਮੈਨੂੰ ਨਾ ਮਾਫੀ ਮੰਗ ਲੈਣੀ ਚਾਹੀਦੀ ਆ। ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਜੇ ਮੇਰੇ ਘਰ ਨਿਆਣਾ ਹੋਣ ਵਾਲਾ ਹੁੰਦਾ, ਰੁਪਿੰਦਰ ਮੇਰੇ ਨਾਲ ਇਦਾਂ ਕਰਦੀ ਤੇ ਮੇਰੇ ਤੇ ਕੀ ਬੀਤਦੀ। ਇਦਾਂ ਕਰਦੀ ਆ, ਉੱਧਰ ਜਾਂਦੀ ਆ ਤੇ ਰੁਪਿੰਦਰ ਕੋਲੋਂ ਮਾਫੀ ਮੰਗਦੀ ਆ। ਰੁਪਿੰਦਰ ਨੇ ਮਾਫ ਤਾਂ ਨਹੀਂ ਕਰਨਾ, ਜਿੱਡੀ ਵੱਡੀ ਮੈਂ ਗਲਤੀ ਕੀਤੀ ਆ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਜਾ ਕੇ ਵੇਖਦੀ ਆ।
ਡੈਡੀ ਜੀ, ਜੇ ਮੰਮੀ ਕਹਿੰਦੀ ਆ ਨਾ ਘਰੋਂ ਚੱਲ ਜਾਓ, ਤੇ ਫਿਰ ਮੈਂ ਵੀ ਨਾਲ ਹੀ ਚੱਲ ਜਾਣਾ ਇਹਦੇ, ਮੈਂ ਨਹੀਂ ਘਰ ਰਹਿਣਾ ਇੱਥੇ।
ਭਾਜੀ, ਕੋਈ ਲੋੜ ਨਹੀਂ ਹੈਗੀ ਬਾਹਰ ਜਾਣ ਦੀ ਤੁਹਾਨੂੰ, ਕਿਤੇ ਨਹੀਂ ਜਾਣਾ, ਬਹਿ ਜਾਓ ਚੁੱਪ ਕਰਕੇ।
ਉਹ ਭਾਬੀ, ਜਾਣਾ ਪੈਣਾ ਵਾ, ਕਿੰਨੇ ਗੱਲਾਂ ਸੁਣਨੀਆਂ ਵਾ ਇੱਥੇ ਸਾਰੀ ਉਮਰ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਭਾਜੀ, ਸਾਰੀ ਗਲਤੀ ਨਾ ਮੇਰੀ ਹੀ, ਮੈਂ ਹੀ ਮੰਮੀ ਨੂੰ ਸਿਖਾਇਆ ਸੀ ਕਿ ਰੁਪਿੰਦਰ ਨੂੰ ਬਾਹਰ ਕੱਢ ਦਿਓ। ਮੈਨੂੰ ਮਾਫ ਕਰ ਦਿਓ ਜੇ ਮੇਰੇ ਕੋਲ ਵਾਧਾ ਘਾਟਾ ਹੋ ਗਿਆ ਹੋਊਗਾ ਤੇ।
ਸੁਣ ਲਓ ਮੰਮੀ ਹੁਣ।
ਤੂੰ ਇਹਦੀਆਂ ਗੱਲਾਂ ਜਾਣ ਕੇ ਡਈ ਸੀ ਗੱਲਾਂ ਕਰਨ।
ਉਹ ਡਰ ਜੀ, ਉਹ ਵੀ ਤੇ ਗਲਤੀ ਮੰਨਣ ਡਈ ਆ ਹੁਣ।
ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਕਸੂਰ ਸਾਰਾ ਇਹਦਾ ਹੀ ਆ, ਪਰ ਤੁਸੀਂ ਵੀ ਨਾ ਕਹਿੰਦੇ ਸੀ ਵੀ ਨਹੀਂ, ਰੁਪਿੰਦਰ ਹੀ ਗਲਤ ਵਾ ਹਰ ਥਾਂ। ਹੁਣ ਵੀ ਤਾਂ ਸੱਚ ਸਾਹਮਣੇ ਆਇਆ ਹੀ ਆ, ਆਪਣੇ ਮੂੰਹੋਂ ਕਹਿੰਦੇ ਆ ਨਾ।
ਚੱਲ ਪੁੱਤ, ਮੇਰੇ ਕੋਲ ਵੀ ਗਲਤੀ ਹੋ ਗਈ। ਮੇਰੀਆਂ ਅੱਖਾਂ ਤੇ ਵੀ ਨਾ ਪੱਟੀ ਵੱਜੀ ਸੀ। ਜਿੱਦਾਂ ਸੰਦੀਪ ਕਹੀ ਜਾਂਦੀ ਸੀ, ਮੈਂ ਉਦਾਂ ਹੀ ਕਰੀ ਜਾਂਦੀ ਹਾਂ ਵੀ ਸੰਦੀਪ ਨਾ ਸਹੀ ਆ ਤੇ ਰੁਪਿੰਦਰ ਗਲਤ ਵਾ। ਰੁਪਿੰਦਰ ਆਪੇ ਆ ਗਈ ਆ।
ਪਰ ਮੰਮੀ, ਦੂਜੇ ਦੀ ਵੀ ਗੱਲ ਸੁਣ ਲੈਣੀ ਚਾਹੀਦੀ ਆ। ਮੰਨਿਆ ਵਾਂ ਵੀ ਚਲੋ ਉਹ ਵੱਡੀ ਹੀ ਘਰ 'ਚ, ਪਰ ਮੈਂ ਵੀ ਤੇ ਨਹੁੰ ਹੀ। ਪਰ ਤੁਸੀਂ ਮੇਰੇ ਨਾਲ ਕੀ ਕੁਝ ਕਰਦੇ ਰਹੇ।
ਚੱਲ ਕੋਈ ਗੱਲ ਨਹੀਂ ਪੁੱਤ, ਸੰਦੀਪ ਨੇ ਆਪਣੀ ਗਲਤੀ ਮੰਨ ਲਈ ਆ ਨਾ, ਮੈਂ ਵੀ ਆਪਣੀ ਗਲਤੀ ਮੰਨਦੀ ਆ।
ਪਰ ਮੰਮੀ ਨੇ ਜਿੰਨਾ ਵੱਡਾ ਮੇਰੇ ਨਾਲ ਪਾਪ ਕੀਤਾ ਵਾ ਨਾ, ਜੇ ਰੱਬ ਇਹਦੇ ਨਾਲ ਇਦਾਂ ਕਰੇ ਤੇ ਦੱਸੋ ਇਹ ਤੇ ਕੀ ਬਣੂਗਾ?
ਚੱਲ ਰੁਪਿੰਦਰ, ਕੋਈ ਗੱਲ ਨਹੀਂ, ਜਦ ਕੋਈ ਗਲਤੀ ਹੋ ਗਈ ਆ। ਹੁਣ ਮੈਂ ਗਾਂਹ ਤੋਂ ਨਾ ਤੁਹਾਨੂੰ ਦੋਵਾਂ ਜਾਣੀਆਂ ਨੂੰ ਆਪਣੀਆਂ ਨਾ ਨੌਵਾਂ ਨਹੀਂ, ਮੈਂ ਆਪਣੀਆਂ ਧੀਆਂ ਬਣਾ ਕੇ ਰੱਖੂੰਗੀ। ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ।
ਲੈ ਹੋਰ ਕੀ ਚਾਹੀਦਾ ਜੇ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਗਿਆ ਤੇ।
ਨਹੀਂ, ਹੁਣ ਅੱਗੇ ਤੋਂ ਨਾ ਕੋਈ ਗਲਤੀ ਨਹੀਂ ਹੁੰਦੀ, ਮੈਨੂੰ ਸਮਝ ਹੀ ਹੁਣ ਆਈ ਆ। ਕੋਈ ਗੱਲ ਨਹੀਂ, ਤੁਸੀਂ ਵੀ ਨਾ ਦੋਵਾਂ ਜਾਣੀਆਂ ਨੇ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ ਤੇ ਮੈਂ ਵੀ ਧੀਆਂ ਬਣਾ ਕੇ ਰੱਖੂੰਗੀ ਤੁਹਾਨੂੰ।
ਚੱਲ ਰੁਪਿੰਦਰ, ਮੈਨੂੰ ਮਾਫ ਕਰ ਦੀ, ਠੀਕ ਆ?
ਕੋਈ ਗੱਲ ਨਹੀਂ ਦੀਦੀ, ਗਲਤੀਆਂ ਵੀ ਇਨਸਾਨ ਕੋਲੋਂ ਹੀ ਹੁੰਦੀਆਂ ਵਾ। ਜੇ ਤੁਹਾਡੇ ਕੋਲ ਹੋ ਗਈ ਆ ਨਾ, ਤੇ ਇਹ ਆ ਵੀ ਅੱਗੇ ਤੋਂ ਇਦਾਂ ਦਾ ਕੋਈ ਕੰਮ ਨਾ ਕਰਿਓ।
ਨਹੀਂ ਨਹੀਂ ਰੁਪਿੰਦਰ, ਅੱਗੇ ਤੋਂ ਨਹੀਂ ਕਰਦੀ ਇਹ ਕੰਮ ਮੈਂ। ਤੇ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਆ ਨਾ? ਤੁਹਾਡਾ ਘਰ ਵਾ ਇਹ, ਇੱਥੇ ਹੀ ਰਹਿਣਾ ਵਾ।
ਚਲੋ ਠੀਕ ਆ ਦੀਦੀ, ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਰਹੋਗੇ ਤੇ ਮੈਂ ਕਿਹੜੀ ਮਾੜੀ ਆ? ਆਪਾਂ ਰਲ ਮਿਲ ਕੇ ਰਿਹਾ ਕਰਾਂਗੀਆਂ, ਨਾਲੇ ਰਲ ਮਿਲ ਕੇ ਸਾਰਾ ਕੰਮ ਕਰਿਆ ਕਰਾਂਗੀਆਂ ਤੇ ਕਿੰਨਾ ਵਧੀਆ ਲੱਗੂਗਾ।
ਚੱਲ ਰੁਪਿੰਦਰ ਪੁੱਤ, ਇਹ ਵੀ ਤੇ ਤੇਰਾ ਘਰ ਵਾ। ਗਰਮੀ ਬੜੀ ਆ, ਹੁਣ ਚਾਹ ਕੀ ਪੀਣੀ ਆ ਤੇ ਜਾਂ ਮਿੱਠਾ ਪਾਣੀ ਬਣਾ ਲਾ ਸਾਰਿਆਂ ਵਾਸਤੇ।
ਹਾਂਜੀ ਡੈਡੀ ਜੀ, ਮੈਂ ਲਿਆਉਣੀ ਆ ਬਣਾ ਕੇ।
ਜਾ ਪੁੱਤ।
ਚਲੋ।
ਕੋਈ ਗੱਲ ਨਹੀਂ, ਮੈਂ ਵੀ ਜਾਂਦੀ ਨਾਲ।
ਜਾ।
ਮੈਂ
ਰੁਪਿੰਦਰ ਬਣਾ ਲਿਆ ਹੀ ਆ ਪਾਣੀ। ਤੇ ਰੁਪਿੰਦਰ ਦਾ ਹੁਣ ਇੱਕ ਘਰ ਵਾ ਤੇ ਵੀਡੀਓ ਦਾ ਕਰਤਾ ਸੀ ਇੱਥੇ ਐਂਡ, ਤੇ ਗਾੜੀ ਨਵੀਂ ਵੀਡੀਓ ਅਸੀਂ ਸ਼ੁਰੂ ਕਰਾਂਗੇ। ਤੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਤੇ ਬਾਕੀ ਸਾਰੇ ਜਾਣੇ ਦੱਸਦੇ ਆ ਤੁਹਾਨੂੰ।
ਨਹੀਂ, ਇਹ ਵੀਡੀਓ ਨੂੰ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਵਾ ਤੇ ਅੱਗੇ ਵੀ ਦੇਣਗੇ।
ਨਾਲੇ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਵੀਡੀਓ ਬਣਾਈ ਹੈ ਜੀ ਆਪਾਂ।
ਹਾਂ ਬਿਲਕੁਲ, ਹਾਂਜੀ।
ਦੱਸਣਗੇ ਭੈਣ ਭਰਾ ਤੇ ਅਸੀਂ
ਹਾਂ, ਫਿਰ ਉਹ ਹਿਸਾਬ ਨਾਲ ਬਣਾ ਦਾਂਗੇ।
ਕਿਉਂਕਿ ਭੈਣ ਭਰਾਵਾਂ ਦੀ ਜਿਹੜੀ ਡਿਮਾਂਡ ਹੋਊਗੀ ਉਦਾਂ ਦੀ ਬਣਾਵਾਂਗੇ ਆਪਾਂ, ਹਨਾ?
ਹਾਂਜੀ ਹਾਂਜੀ।
ਜੇ ਅਸੀਂ ਬਣਾਤੀ, ਮਿਹਨਤ ਵੀ ਕੀਤੀ, ਭੈਣ ਭਰਾਵਾਂ ਦੇ ਪਸੰਦ ਨਾ ਆਈ ਫੇਰ? ਸੰਦੀਪ ਫਿਰ ਗਾਲਾਂ ਖਾ ਕੇ ਕਮੈਂਟਾਂ 'ਚ ਕਿੱਦਾਂ ਦਾ ਲੱਗਾ?
ਬਹੁਤ ਵਧੀਆ, ਬਹੁਤ ਵਧੀਆ ਫੀਲਿੰਗ ਆਈ।
ਮਾੜਾ ਨਹੀਂ ਕਹਿ ਸਕਦੇ ਆਪਾਂ।
ਮਾੜਾ ਨਹੀਂ ਕਹਿ ਸਕਦੇ ਬਈ।
ਇਦਾਂ ਦੇ ਹੁੰਦੇ ਫਿਰ ਕਰਨੇ ਪੈਂਦੇ ਆ।
ਪੈਂਦੇ ਆ, ਸਹੀ ਗੱਲ ਵਾ।
ਜਿੱਦਾਂ ਦਾ ਕਿਰਦਾਰ ਪੈਂਦਾ ਵਾ।
ਜਿੱਦਾਂ ਦਾ ਰੋਲ ਪਈ ਦੇਣਾ ਵਾ। ਹਾਂਜੀ।
ਠੀਕ ਆ ਕਿ ਨਹੀਂ? ਬਾਕੀ ਏਦਾਂ ਦੀ ਹੈ ਨਹੀਂ ਆ ਸੰਦੀਪ।
ਮੈਂ ਤੇ ਸਾਰੀ ਵੀਡੀਓ ਸਮਝਾਉਂਦਾ ਹੀ ਰਿਹਾ ਇਹਨਾਂ ਨੂੰ, ਨਹੀਂ ਸਮਝੇ ਬਈ।
ਸਮਝਾਉਣਾ ਤੂੰ ਕਿਸੇ ਨੂੰ ਕੀ, ਤੂੰ ਆਪ ਮੈਂ ਭਜਾ ਕੇ ਲੈ ਆਇਆ।
ਓਏ ਆਹੋ ਵੀ ਸਮਝਾਉਂਦਾ ਹੀ ਰਿਹਾ ਇਹਨਾਂ ਨੂੰ।
ਵਿਚਾਰੇ ਨੇ ਵਿਆਹ ਤੇ ਆਪਣੀ ਮਰਜ਼ੀ ਨਾਲ ਕਰਾ ਲਿਆ, ਪਰ ਅਸੀਂ ਇਹਨੂੰ ਖਲੋਣ ਨਹੀਂ ਦਿੱਤਾ।
ਖਲੋਣ ਨਹੀਂ ਦਿੱਤਾ ਇਹਨਾਂ ਨੇ ਬਾਹਰ।
ਚਲੋ ਇਹ ਆ ਵੀ ਸਾਰੇ ਭੈਣ ਭਰਾਵਾਂ ਨੂੰ ਇਹੀ ਸੁਨੇਹਾ ਵਾ ਵੀ ਮਰਜ਼ੀ ਤੋਂ ਬਗੈਰ ਮਤਲਬ ਵੀ ਵਿਆਹ ਨਹੀਂ ਕਰਨਾ ਚਾਹੀਦਾ, ਘਰਦਿਆਂ ਦੀ ਸਲਾਹ ਨਾਲ ਬੰਦਾ ਕਰੇ।
ਹਾਂਜੀ।
ਠੀਕ ਆ ਜੀ, ਇਹ ਵੀਡੀਓ ਵਿੱਚ ਇਹੀ ਦੱਸਿਆ ਗਿਆ ਵਾ ਵੀ ਹੁਣ ਚਲੋ ਮੁੰਡੇ ਕੁੜੀਆਂ ਜਾਂਦੇ ਆ ਕਾਲਜ ਵਗੈਰਾ, ਆਪਣੀ ਮਰਜ਼ੀ ਨਾਲ ਕਰ ਲੈਂਦੇ ਚਾਹੇ ਕਿੱਦਾਂ ਆ, ਮੁੜ ਕੇ ਅੱਗੇ ਉਹਨਾਂ ਦੀ ਨਿਭਦੀ ਨਹੀਂ ਆ ਤੇ ਫਿਰ ਔਖਾ ਹੁੰਦਾ ਅਗਲੇ ਘਰ। ਤੇ ਇਹ ਆ ਵੀ ਕੋਈ ਵੀ ਕੰਮ ਕਰਨਾ ਆਪਣੇ ਘਰਦਿਆਂ ਦੀ ਸਲਾਹ ਨਾਲ ਕਰੋ, ਆਪਣੇ ਮਾਂ ਪਿਓ ਦੀ ਸਲਾਹ ਲਓ ਸਾਰਿਆਂ ਦੇ ਵਿੱਚ ਬਹਿ ਕੇ। ਚਲੋ ਹੁੰਦਾ ਵੀ ਆ ਰਿਸ਼ਤਾ, ਇਹ ਨਹੀਂ ਵੀ ਨਹੀਂ ਹੁੰਦਾ, ਤੇ ਆਪਣੀ ਚਲੋ ਸਾਰੀ ਸਲਾਹ ਕਰਕੇ ਫਿਰ ਤੇ ਬਾਕੀ ਇਹੋ ਇਹਦੇ ਵਿੱਚ ਦੱਸਿਆ ਗਿਆ ਆ।
ਹਾਂ।
ਇਹ ਮਤਲਬ ਮਾਂ ਪਿਓ ਨੂੰ ਵੀ ਸੋਚਣਾ ਚਾਹੀਦਾ ਵਾ ਕਿ ਉਹ ਚੰਗਾ ਘਰ ਬਾਹਰ ਹੋਵੇ ਨਾ,
ਹਾਂਜੀ।
ਹਾਂ,
ਕਰ ਦੇਣਾ ਚਾਹੀਦਾ।
ਕਰ ਦੇਣਾ ਚਾਹੀਦਾ ਵਾ, ਹੈਨਾ।
ਇਹ ਆ ਕਿ ਜੇ ਆਪਣੀ ਮਰਜ਼ੀ ਨਾਲ ਬੱਚੇ ਕਰ ਲੈਣ, ਮੁੜ ਕੇ ਜਾਣ ਆਉਣ ਜੋਗੇ ਨਹੀਂ ਰਹਿੰਦੇ।
ਹਾਂਜੀ ਹਾਂਜੀ
ਨਾ ਮਾਂ ਪਿਓ ਨੂੰ ਮਿਲ ਸਕਦੇ, ਭੈਣ ਭਰਾਵਾਂ ਨੂੰ, ਸਾਰੀ ਉਮਰ ਏਦਾਂ ਤਾਨੇ ਮਿਹਣੇ ਖਾਂਦਿਆਂ ਲੰਘ ਜਾਂਦੀ।
ਹਾਂਜੀ।
ਲੰਘ ਜਾਂਦੀ, ਸਹੀ ਗੱਲ ਆ। ਤੇ ਬਸ ਇਹਦੇ ਵਿੱਚ ਵੀਡੀਓ 'ਚ ਇਹੀ ਸਿੱਖਿਆ ਦਿੱਤੀ ਗਈ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤੇ ਅਗਲੀ ਵੀਡੀਓ ਦੀ ਉਡੀਕ ਕਰੋ, ਇਸ ਤੋਂ ਵਧੀਆ ਆਏਗੀ।
ਹਾਂਜੀ।
ਇਸ ਤੋਂ ਵਧੀਆ ਆਏਗੀ ਉਹ।
ਹਾਂ।
ਇਸ ਤੋਂ ਵਧੀਆ।
ਤੇ ਕਮੈਂਟਾਂ ਰਾਹੀਂ ਦੱਸਿਓ ਕਿ ਕਿੱਦਾਂ ਦਾ ਲੱਗਾ।
ਹਾਂ।
ਭਾਪੇ ਦਾ ਰੋਲ ਤੇ ਘੱਟ ਹੀ ਆਉਂਦਾ ਰਿਹਾ ਵੈਸੇ।
ਪਾਪੇ
ਨਹੀਂ ਯਾਰ,
ਸਾਰੀ ਵੀਡੀਓ ਇਹਨੇ
ਵੀਡੀਓ
ਭਾਪੇ ਦਾ ਰੋਲ ਘੱਟ ਹੀ ਆਉਂਦਾ ਰਿਹਾ ਵਾ।
ਲਿਖੀ ਆ।
ਵੀਡੀਓ ਲਿਖਦੇ ਹੁੰਦੇ ਪਰ ਆਪਣਾ ਰੋਲ ਨਹੀਂ ਪਾਉਂਦੇ ਵਿੱਚ।
ਧੱਕੇ ਨਹੀਂ।
ਤੇ ਪਾਣੀ ਬਹੁਤ ਸਵਾਦ ਵਾ।
ਬਦਾਮ ਵਾਲਾ।
ਬਦਾਮਾਂ ਵਾਲਾ।
ਬਦਾਮਾਂ ਵਾਲਾ ਨਹੀਂ, ਸਵਾਦ ਆ ਉਹਦਾ ਪਾਣੀ।
ਨਹੀਂ ਪਾਣੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।